ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਮੈਂ ਅੱਜ ਤੁਹਾਨੂੰ ਦੱਸਾਂਗੀ ਜੀ ਕਮੀਜ਼ ਦੀ ਬਾਹਾਂ ਤੇ ਤੁਹਾਨੂੰ ਲੈਸ ਲਾਉਣੀ। ਇਹ ਵਾਲੀ ਮੇਰੇ ਕੋਲ ਲੈਸ ਹੈ, ਇਹ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹ ਆਪਾਂ ਕਿਵੇਂ ਲਾਉਣੀ ਹੈ, ਇਹ ਦੇਖੋ, ਮੈਂ ਬਾਂਹ ਨੂੰ ਲਾਈਨਿੰਗ ਲਾ ਲਈ ਹੈ। ਬਾਂਹ ਸਾਡੀ, ਕਮੀਜ਼ ਸਾਡੀ ਜਿਹੜੀ ਹੈ ਉਹ ਲਾਈਨਿੰਗ ਵਾਲੀ ਹੈ। ਹੁਣ ਮੈਂ ਤੁਹਾਨੂੰ ਦੱਸਾਂਗੀ ਕਿ ਕਿਵੇਂ ਆਪਾਂ ਨੇ ਲੈਸ ਨੂੰ ਅਟੈਚ ਕਰਨਾ। ਇੱਕ ਲੈਸ ਆਪਾਂ ਲਾਉਂਦੇ ਆ ਇੱਕ ਹੀ ਸਿਲਾਈ ਦੇ ਵਿੱਚ। ਇਹ ਦੇਖੋ, ਜਦੋਂ ਆਪਾਂ ਇਸ ਤਰ੍ਹਾਂ ਰੱਖ ਲਈ, ਇੱਥੇ ਮਾਰਕ ਕਰ ਲਓ ਤੇ ਲੈਸ ਨੂੰ ਰੱਖ ਲਓ ਇਸ ਤਰ੍ਹਾਂ। ਤੁਸੀਂ ਸਿਲਾਈ ਲਾ ਕੇ ਵੀ ਰੱਖ ਸਕਦੇ ਹੋ ਤੇ ਆਪਾਂ ਇਸ ਤਰ੍ਹਾਂ ਹੀ ਰੱਖ ਲੈਂਦੇ ਹੁੰਦੇ। ਇਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਨੇ ਇੱਕ ਸਿਲਾਈ ਦੇ ਵਿੱਚ ਹੀ ਲੈਸ ਲਾ ਲੈਣੀ ਹੈ, ਠੀਕ ਹੈ। ਇਹ ਤਾਂ ਹੋ ਗਈ ਇੱਕ ਤਰੀਕਾ ਹੋ ਗਿਆ। ਦੂ ਇਹਦੇ 'ਚ ਕੀ ਹੁੰਦਾ ਕਿ ਇਹ ਜਿਹੜਾ ਕੱਪੜਾ ਹੇਠਾਂ ਲਾਈਨਿੰਗ ਵਾਲਾ ਦਿਖਾਈ ਦੇ ਰਿਹਾ, ਆਪਾਂ ਹੁਣ ਲਾਈਨਿੰਗ ਲੈਸ ਇਸ ਤਰੀਕੇ ਨਾਲ ਲਾਉਣੀ ਹੈ ਕਿ ਲਾਈਨਿੰਗ ਵਾਲਾ ਕੱਪੜਾ ਉੱਪਰ ਨਹੀਂ ਆਊਗਾ, ਸ਼ਰਟ ਵਾਲਾ ਕੱਪੜਾ ਹੀ ਆਪਾਂ ਉੱਪਰ ਲਿਆਵਾਂਗੇ, ਠੀਕ ਹੈ। ਕਸਟਮਰ ਨੇ ਖਾਸ ਕਿਹਾ ਹੋਇਆ ਕਿ ਤੁਸੀਂ ਸ਼ਰਟ ਵਾਲਾ ਕੱਪੜਾ ਉੱਪਰ ਲੈ ਕੇ ਆਉਣਾ, ਲਾਈਨਿੰਗ ਵਾਲਾ ਨਹੀਂ ਲੈ ਕੇ ਆਉਣਾ। ਇਸ ਤੋਂ ਪਹਿਲਾਂ ਇਹਦੇ 'ਤੇ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਲੱਗਦੀ ਹੈ ਜਦੋਂ ਆਪਾਂ ਲੈਸ ਲਾਉਂਦੇ ਹਾਂ, ਬਟ ਤਰੀਕਾ ਥੋੜ੍ਹਾ ਉਹੀ ਹੈ, ਸੇਮ ਹੀ ਹੋ ਜਾਂਦਾ, ਫਰਕ ਪੈ ਜਾਂਦਾ, ਬਟ ਮਿਹਨਤ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਠੀਕ ਹੈ। ਇਹਦੇ 'ਤੇ ਤੁਸੀਂ ਦੇਖਿਓ, ਧਿਆਨ ਦੇਣਾ ਆਪਾਂ ਕਿੰਨੀਆਂ ਸਿਲਾਈਆਂ ਦੇ ਨਾਲ ਇਸ ਨੂੰ ਅਟੈਚ ਕਰਦੇ ਹਾਂ। ਇਹ ਦੇਖੋ, ਇਹ ਪਹਿਲੀ ਸਿਲਾਈ ਲਾਵਾਂਗੇ। ਲੈਸ ਦੇ ਕੋਨੇ ਤੇ ਆਪਾਂ ਨੇ ਸਿਲਾਈ ਲਾਉਣੀ। ਠੀਕ ਹੈ ਜੀ, ਇਹ ਦੇਖੋ, ਆਪਾਂ ਨੇ ਇੱਕ ਸਿਲਾਈ ਲਾ ਲਈ। ਹੁਣ ਆਪਾਂ ਨੇ ਫਿਰ ਤੋਂ ਇੱਕ ਸਿਲਾਈ ਲਾਉਣੀ ਹੈ ਇਸ ਤਰ੍ਹਾਂ ਕਰਕੇ, ਠੀਕ ਹੈ। ਇਹਨੂੰ ਚੱਕਣਾ, ਇਹ ਦੇਖੋ, ਧਿਆਨ ਨਾਲ ਦੇਖੋ, ਆ ਜਿਹੜੀ ਆਪਾਂ ਲੈਸ ਲਾਈ ਇਹਨੂੰ ਚੱਕਣਾ, ਅੱਧਾ ਕੁ ਇੰਚ ਆਪਾਂ ਨੇ ਕੱਪੜਾ ਵਿੱਚ ਦੇ ਦੇਣਾ ਇਸ ਤਰ੍ਹਾਂ ਕਰਕੇ, ਤਾਂ ਆਪਾਂ ਨੇ ਉੱਪਰ ਸਿਲਾਈ ਲਾ ਦੇਣੀ ਹੈ। ਹੁਣ ਮੈਂ ਦੂਸਰੀ ਸੈਕਿੰਡ ਸਿਲਾਈ ਲਾਵਾਂਗੀ। ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਫੋਲਡ ਕਰ ਲੈਣਾ ਥੋੜ੍ਹਾ ਜਿਹਾ ਚੱਕ ਕੇ ਇਸੇ ਨੂੰ, ਇਹਦੇ ਆਪਾਂ ਨੇ ਉੱਪਰ ਫਿਨਿਸ਼ਿੰਗ ਵਾਲੀ ਸਿਲਾਈ ਲਾ ਦੇਣੀ ਹੈ। ਕਈ ਕਸਟਮਰ ਵੀ ਕਹਿ ਦਿੰਦੇ ਆ ਕਿ ਜਿਸ ਤਰ੍ਹਾਂ ਆਪਾਂ ਨੂੰ ਲਾਈਨਿੰਗ ਵਾਲਾ ਕੱਪੜਾ ਦਿਖਦਾ ਨਾ, ਸਹੀ ਨਹੀਂ ਲੱਗਦਾ।
ਦੇਖੋ ਜੀ, ਇਹ ਹੁਣ ਲੱਗ ਗਈ ਆਪਣੀ ਦੂਸਰੀ ਸਿਲਾਈ। ਹੁਣ ਆਪਾਂ ਨੇ ਇਸ ਨੂੰ ਇਸ ਤਰ੍ਹਾਂ ਦੇਖੋ, ਇਹ ਆ ਗਿਆ ਲਾਈਨਿੰਗ ਵਾਲਾ ਕੱਪੜਾ। ਹੁਣ ਆਪਾਂ ਲਾਵਾਂਗੇ ਕੱਚੀ ਸਿਲਾਈ, ਇੱਕ ਤੀਜੀ ਸਿਲਾਈ ਲੱਗੇਗੀ। ਹੁਣ ਤਿੰਨ ਸਿਲਾਈਆਂ ਦੇ ਵਿੱਚ ਦੇਖੋ ਬਾਂਹ ਨੂੰ ਲੈਸ ਲੱਗੀ ਹੈ ਗੁੰਮ। ਟਾਈਮ ਤਾਂ ਜ਼ਰੂਰ ਲੱਗਦਾ, ਬਟ ਦੇਖਣਾ ਕਿ ਸਫਾਈ ਬਹੁਤ ਆਉਂਦੀ ਹੈ ਇਸ ਤਰ੍ਹਾਂ ਆਪਾਂ ਜੇਕਰ ਗੁੰਮ ਲੈਸ ਲਾਉਂਦੇ ਹਾਂ। ਇਹ ਦੇਖੋ ਜੀ, ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਲੱਗੀ ਹੈ। ਠੀਕ ਹੈ, ਇਹ ਦੇਖੋ ਬੈਕ ਸਾਈਡ ਤੇ ਪਿਛਲੀ ਸਾਈਡ ਵੀ ਦੇਖੋ ਆਪਣੇ ਕਮੀਜ਼ ਨਾਲ ਦਾ ਕੱਪੜਾ ਦਿਖਾਈ ਦੇ ਰਿਹਾ। ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਚਾਕਾਂ ਤੇ ਵੀ ਲਗਾ ਕੇ ਦੱਸਦੀ ਹਾਂ। ਇਸੇ ਤਰ੍ਹਾਂ ਹੀ ਹੁਣ ਮੈਂ ਦੂਜੀ ਬਾਂਹ ਤੇ ਵੀ ਲੈਸ ਲਾਵਾਂਗੀ। ਇਹ ਦੇਖੋ, ਠੀਕ ਹੈ, ਆਪਾਂ ਨੂੰ ਕਸਟਮਰ ਦੇ ਅਕੋਰਡਿੰਗ ਕੰਮ ਕਰਨਾ ਪੈਂਦਾ ਹੈ ਜੀ। ਸਾਨੂੰ ਇਹ ਨਹੀਂ ਦੇਖਣਾ ਹੁੰਦਾ ਕਿ ਅਸੀਂ ਕਿਹਦੇ ਵਿੱਚ ਸਾਡਾ ਮਤਲਬ ਸੌਖਾ ਕੰਮ ਹੋ ਜਾਂਦਾ। ਠੀਕ ਹੈ, ਉਸੇ ਹਿਸਾਬ ਨਾਲ ਕੰਮ ਕਰਨਾ ਪੈਂਦਾ ਜਿਵੇਂ ਕਸਟਮਰ ਕਹਿੰਦਾ ਹੈ ਕਿ ਸਾਨੂੰ ਇਹ ਚੀਜ਼ ਚਾਹੀਦੀ ਹੈ। ਠੀਕ, ਇਹ ਦੇਖੋ ਆਪਾਂ ਨੇ ਫਿਰ ਤੋਂ ਉਸੇ ਤਰ੍ਹਾਂ ਇਸ ਤਰ੍ਹਾਂ ਪਾਈਪਿੰਗ ਜਾਂ ਲੈਸ ਲਾਉਣੀ ਜਿਹੜੀ ਹੈ ਨਾ, ਬਹੁਤ ਵਧੀਆ, ਮੈਨੂੰ ਤਾਂ ਬਹੁਤ ਵਧੀਆ ਲੱਗਦੀ ਹੈ। ਕੰਮ ਸਫਾਈ ਦਾ ਹੁੰਦਾ, ਬਿਲਕੁਲ ਪ੍ਰੋਪਰ ਸਫਾਈ ਆਉਂਦੀ ਹੈ, ਫਿਨਿਸ਼ਿੰਗ ਬਹੁਤ ਜ਼ਿਆਦਾ ਆਉਂਦੀ ਹੈ। ਇਸ ਤਰ੍ਹਾਂ ਆਪਾਂ ਹੁਣ ਕੱਚਾ ਕਰ ਲੈਣਾ ਤੇ ਇਹਨੂੰ ਤਰਪਾਈ ਕਰ ਲਾਂਗੇ ਬਾਹਾਂ ਨੂੰ। ਠੀਕ ਹੈ ਜੀ, ਦੋਨੋਂ ਬਾਜੂ ਅਸੀਂ ਤਿਆਰ ਕਰ ਲਈਆਂ। ਹੁਣ ਮੈਂ ਤੁਹਾਨੂੰ ਚਾਕਾਂ ਤੇ ਦੱਸਦੀ ਹਾਂ ਕਿਵੇਂ ਲਾਉਣੀ ਹੈ ਲੈਸ। ਆਓ ਜੀ, ਹੁਣ ਆਪਾਂ ਲਾਉਂਦੇ ਹਾਂ ਚਾਕਾਂ ਤੇ ਲੈਸ। ਚਾਕਾਂ ਤੇ ਵੀ ਆਪਾਂ ਨੇ ਇਸੇ ਤਰ੍ਹਾਂ ਹੀ ਲੈਸ ਨੂੰ ਰੱਖਣਾ, ਠੀਕ ਹੈ। ਤੇ ਤੁਸੀਂ ਘੇਰੇ ਦੇ ਨਿਸ਼ਾਨ ਲਾ ਲੈਣੇ ਆ। ਜੇਕਰ ਤੁਹਾਡੀ ਹਿੱਪ ਦੇ ਹਿਸਾਬ ਨਾਲ ਘੇਰਾ ਤਾਂ ਵੀ ਤੁਸੀਂ ਨਿਸ਼ਾਨ ਲਾ ਲਓ, ਜੇਕਰ ਘੇਰਾ ਵੱਧ ਆ ਤਾਂ ਵੀ ਤੁਸੀਂ ਨਿਸ਼ਾਨ ਜ਼ਰੂਰ ਲਾ ਲਓ। ਇਹ ਦੇਖੋ ਆਪਾਂ ਨੇ ਪੁੱਠ ਸਿੱਧ ਦੇਖ ਲੈਣੀ ਹੈ ਤੇ ਇਹ ਦੇਖੋ ਲੈਸ ਨੂੰ ਇਸ ਤਰ੍ਹਾਂ ਰੱਖਣਾ ਆਪਾਂ ਨੇ ਬਿਲਕੁਲ ਕੋਨੇ ਤੇ, ਜਿਸ ਤਰ੍ਹਾਂ ਆਪਾਂ ਪਹਿਲਾਂ ਕੱਲੀ ਲੈਸ ਰੱਖ ਕੇ ਸਿਲਾਈ ਲਾਈ ਸੀ, ਇਸੇ ਤਰ੍ਹਾਂ ਹੀ ਆਪਾਂ ਨੇ ਹੁਣ ਲਾਉਣੀ। ਇਸ ਤਰ੍ਹਾਂ ਰੱਖਾਂਗੇ, ਦੇਖੋ ਸਿਲਾਈ ਲਾ ਲੈਣੀ ਆਪਾਂ ਨੇ।
ਇਹ ਦੇਖੋ, ਮੈਂ ਘੇਰੇ ਦੇ ਨਿਸ਼ਾਨ ਲਾਏ ਹੋਏ ਨੇ, ਠੀਕ ਆ। ਉਸੇ ਹਿਸਾਬ ਨਾਲ ਹੀ ਮੈਂ ਲਾਈਨ ਲੇਸ ਦੇ ਉੱਪਰ ਲੈਸ ਲੈ ਕੇ ਜਾਵਾਂਗੀ। ਲਾਈਨਿੰਗ ਵਾਲਾ ਕਮੀਜ਼ ਹੈ ਤਾਂ ਤੁਸੀਂ ਲਾਈਨਿੰਗ ਦਾ ਖਾਸ ਧਿਆਨ ਰੱਖਣਾ, ਇਹ ਨਾ ਹੋਵੇ ਕਿ ਤੁਹਾਡੀ ਲਾਈਨਿੰਗ ਹੇਠਾਂ ਇਕੱਠੀ ਹੋ ਜੇ, ਉਸ ਜਗ੍ਹਾ ਬਹੁਤ ਮੁਸ਼ਕਲ ਆਊਗੀ, ਫਿਰ ਬਾਅਦ ਵਿੱਚ ਖਿੱਚ ਵੱਜੇਗੀ ਚਾਕਾਂ 'ਤੇ। ਇਹ ਦੇਖੋ, ਇਹ ਆਪਣੇ ਨਿਸ਼ਾਨ ਲੱਗੇ ਹੋਏ, ਇੱਥੇ ਆਪਾਂ ਨੇ ਲੈਸ ਲੈ ਆਂਦੀ। ਮੇਰੇ ਚੈਨਲ 'ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ, ਮੈਂ ਲੈਸ ਕਿਹੜੇ ਕਿਹੜੇ ਤਰੀਕੇ ਨਾਲ ਦੱਸੀ ਹੈ ਲਾਉਣੀ, ਹਰ ਵਾਰ ਅਲੱਗ ਤਰੀਕੇ ਨਾਲ ਹੀ ਦੱਸੀ ਹੈ। ਤੁਸੀਂ ਪਲੀਜ਼ ਵੀਡੀਓ ਸਾਰੀਆਂ ਦੇਖਿਆ ਕਰੋ। ਇਹ ਦੇਖੋ, ਆਪਾਂ ਨੇ ਹੁਣ ਇੱਥੋਂ ਕੀ ਕਰਨਾ, ਇੱਥੋਂ ਆਪਾਂ ਕੋਨੇ 'ਤੇ ਰੱਖੀ ਬਿਲਕੁਲ ਸਿਲਾਈ ਦੇ ਨਾਲ ਚਾਕਾਂ 'ਤੇ, ਠੀਕ ਹੈ। ਹੁਣ ਉਸੇ ਤਰ੍ਹਾਂ ਹੀ ਆਪਾਂ ਫਿਰ ਤੋਂ ਇਹਨੂੰ ਪਲਟਾ ਲੈਣਾ। ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ, ਇਸ ਕਰਕੇ ਮੈਂ ਤੁਹਾਨੂੰ ਇੱਕੋ ਹੀ ਸਾਈਡ ਦੱਸਾਂਗੀ ਲਾਉਣੀ। ਤੇ ਆਪਾਂ ਨੇ ਇਸ ਤਰ੍ਹਾਂ ਸਿਲਾਈ ਲਾ ਲੈਣੀ ਹੈ ਪਹਿਲਾਂ, ਫਿਰ ਆਪਾਂ ਚਾਕਾਂ ਫੋਲਡ ਕਰਨੀ ਹੈ। ਇਹ ਦੇਖੋ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਫਾਈਨਲ ਸਿਲਾਈ ਲਾਉਣੀ। ਇਸੇ ਤਰ੍ਹਾਂ ਹੀ ਆਪਾਂ ਫੇਰ ਚੱਕ ਲੈਣਾ ਕੱਪੜੇ ਨੂੰ, ਇਸ ਤਰ੍ਹਾਂ ਰੱਖ ਲੈਣਾ। ਤੁਸੀਂ ਪ੍ਰੈਸ ਕਰ ਲਓ ਜੇਕਰ ਤੁਹਾਡੇ ਤੋਂ ਪਹਿਲੀ ਵਾਰ ਇਸ ਤਰ੍ਹਾਂ ਔਖਾ ਲੱਗਦਾ ਨਾ ਤੁਹਾਨੂੰ, ਤੇ ਤੁਸੀਂ ਪ੍ਰੈਸ ਵੀ ਕਰ ਸਕਦੇ ਹੋ ਇਹਨੂੰ ਕੱਪੜੇ ਨੂੰ, ਤੇ ਆਪਣੀ ਚੰਗੀ ਤਰ੍ਹਾਂ ਤਹਿ ਬਾਲ ਲਓ, ਠੀਕ ਹੈ। ਇਸ ਤਰ੍ਹਾਂ ਸੈੱਟ ਕਰ ਲੈਣਾ ਪੂਰਾ ਚੰਗੀ ਤਰ੍ਹਾਂ, ਬਿਲਕੁਲ ਕੋਨੇ ਤੇ ਸਿਲਾਈ ਆਵੇਗੀ। ਇੱਥੋਂ ਦੇਖੋ ਜੀ, ਜਦੋਂ ਤੁਸੀਂ ਹਿੱਪ ਦੇ ਕੋਲ ਜਾਓਗੇ, ਇੱਕ ਸਾਈਡ ਨੂੰ ਤੁਸੀਂ ਉੱਪਰ ਨੂੰ ਚੱਕ ਲੈਣਾ, ਦੂਸਰੀ ਵਾਲੀ ਨੂੰ, ਤੇ ਇਸ ਤਰ੍ਹਾਂ ਸਿਲਾਈ ਲਾਉਣੀ ਹੈ ਬਿਲਕੁਲ ਹਿੱਪ ਦੀ ਸਿਲਾਈ ਦੇ ਨਾਲ, ਠੀਕ ਹੈ ਜੀ। ਇਹ ਦੇਖੋ, ਠੀਕ ਹੈ, ਇਸ ਤਰ੍ਹਾਂ ਲਾਉਣੀ ਹੈ। ਹੁਣ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਇਹ ਦੇਖੋ, ਇਹ ਦੇਖੋ ਜੀ, ਆਪਾਂ ਇਸੇ ਤਰ੍ਹਾਂ ਹੀ ਹੁਣ ਇਹਨੂੰ ਫੋਲਡ ਕਰ ਲੈਣਾ। ਤੇ ਤੁਹਾਨੂੰ ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਲਾਈਕ ਵੀ ਕਰਿਆ ਕਰੋ ਵੀਡੀਓ ਨੂੰ, ਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਓ ਜੇਕਰ ਤੁਹਾਨੂੰ ਵਧੀਆ ਲੱਗਾ ਇਹ ਤਰੀਕਾ, ਠੀਕ ਹੈ। ਤੇ ਇਸੇ ਤਰ੍ਹਾਂ ਦੇਖੋ ਆਪਾਂ ਨੇ ਆ ਲੈਸ ਲਾ ਲਈ ਤੇ ਕਮੀਜ਼ ਨਾਲ ਦਾ ਕੱਪੜਾ ਆਪਣਾ ਬਾਹਰ ਆ ਗਿਆ, ਇਹ ਤੁਸੀਂ ਵੇਖ ਸਕਦੇ ਹੋ, ਠੀਕ ਹੈ। ਦੇਖੋ ਜੀ, ਆਪਣੀ ਲੈਸ ਲੱਗ ਗਈ ਗੁੰਮ। ਇਹ ਸੀਗਾ ਆਪਣਾ ਗੁੰਮ ਲੈਸ ਲਾਉਣ ਦਾ ਤਰੀਕਾ ਬਾਹਾਂ ਤੇ ਚਾਕਾਂ ਦੇ ਉੱਤੇ। ਤੁਹਾਨੂੰ ਵਧੀਆ ਲੱਗਿਆ ਤਾਂ ਪਲੀਜ਼ ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰਿਓ। ਮੈਂ ਇੱਕੋ ਸਾਈਡ ਹੀ ਲਾ ਕੇ ਵਿਖਾਈ ਹੈ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਇਸ ਕਰਕੇ। ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਸਾਰੀਆਂ ਭੈਣਾਂ ਦਾ। ਬਹੁਤ।